ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਤੋਂ ਸੈਨਾ ਦੇ ਸਨਮਾਨ ਲਈ Khanna ਸ਼ਹਿਰ ਵਿੱਚ 19 ਮਈ ਨੂੰ ਲਲੜੀ ਰੋਡ ਚੌਂਕ ਤੋਂ ਕੱਢੀ ਜਾ ਰਹੀ ਵਿਸ਼ਾਲ ਤਿਰੰਗਾ ਯਾਤਰਾ ਨੂੰ ਲੈ ਕੇ ਸ਼ਹਿਰ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਸਾਰੀ ਰਾਜਨੀਤਿਕ ਪਾਰਟੀਆਂ ਉਤਰੀਆਂ ਨੇ, ਸ਼ਹਿਰ ਦੀ ਸਾਰੀ ਸਮਾਜਿਕ ਸੰਸਥਾਵਾਂ ਉਤਰੀਆਂ ਨੇ, ਵਪਾਰਕ ਅਦਾਰੇ ਉਤਰੇ ਨੇ।
ਕਰਦੇ ਹਾਂ। ਤੇ ਉਸ ਦੇ ਖਿਲਾਫ ਸਾਡੇ ਦੇਸ਼ ਨੇ ਬੜਾ ਉੱਦਮ ਕੀਤਾ, ਹੌਸਲਾ ਕੀਤਾ, ਆਪਣੇ ਦੇਸ਼ ਦੀ ਤਾਕਤ ਵੀ ਦਿਖਾਈ ਆ ਦੁਨੀਆ ਤੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਤੋਂ ਸੈਨਾ ਦੇ ਸਨਮਾਨ ਲਈ Khanna ਸ਼ਹਿਰ ਵਿੱਚ 19 ਮਈ ਨੂੰ ਲਲੜੀ ਰੋਡ ਚੌਂਕ ਤੋਂ ਕੱਢੀ ਜਾ ਰਹੀ ਵਿਸ਼ਾਲ ਤਿਰੰਗਾ ਯਾਤਰਾ ਨੂੰ ਲੈ ਕੇ ਸ਼ਹਿਰ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਯਾਦੂ ਵੱਲੋਂ ਵੀ ਇਸ ਯਾਤਰਾ ਦਾ ਪੂਰਨ ਸਮਰਥਨ ਦਾ ਐਲਾਨ ਕਰਦੇ ਹੋਏ ਵੱਡੀ ਗਿਣਤੀ ਵਿੱਚ ਇਸ ਯਾਤਰਾ ਵਿੱਚ ਸ਼ਾਮਿਲ ਹੋਣ ਦੀ ਗੱਲ ਕਹੀ।
ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਕੱਲ੍ਹ ਸ਼ਹਿਰ ਦੀ ਸਾਰੀ ਸੰਸਥਾਵਾਂ, ਰਾਜਨੀਤਿਕ ਪਾਰਟੀ, ਧਾਰਮਿਕ ਪਾਰਟੀਆਂ ਜਾਂ ਜਿੰਨੀ ਵੀ ਸੰਸਥਾਵਾਂ ਨੇ, ਉਹ ਰਲ ਕੇ ਜਿਹੜਾ ਸਾਡੀ ਆਰਮੀ ਨੇ ਆਪਰੇਸ਼ਨ ਸਿੰਦੂਰ ਐਗਜ਼ੀਕਿਊਟ ਕੀਤਾ ਹੈ, ਉਹਦੀ ਸਫਲਤਾ ਦੇ ਲਈ ਉਹਨਾਂ ਦੇ ਸਨਮਾਨ ਦੇ ਵਿੱਚ ਇੱਕ ਤਿਰੰਗਾ ਯਾਤਰਾ ਕੱਢਣ ਦਾ ਐਲਾਨ ਕੀਤਾ ਸਭ ਨੇ। ਤੇ ਉਸ ਤਿਰੰਗਾ ਯਾਤਰਾ ਦੀ ਜਿਹੜੀ ਸਮਰਥਨ ਦੇ ਵਿੱਚ ਸਾਰੀ ਰਾਜਨੀਤਿਕ ਪਾਰਟੀਆਂ ਉਤਰੀਆਂ ਨੇ, ਸ਼ਹਿਰ ਦੀ ਸਾਰੀ ਸਮਾਜਿਕ ਸੰਸਥਾਵਾਂ ਉਤਰੀਆਂ ਨੇ, ਵਪਾਰਕ ਅਦਾਰੇ ਉਤਰੇ ਨੇ, ਧਾਰਮਿਕ ਅਦਾਰੇ ਉਤਰੇ ਨੇ। ਇਹ ਸਾਰੇ ਲੋਕ ਪ੍ਰਸ਼ੰਸਾ ਦੇ ਪਾਤਰ ਨੇ, ਜਿਨ੍ਹਾਂ ਨੇ ਬਗੈਰ ਕਿਸੇ ਰਾਜਨੀਤਿਕ ਵਿਚਾਰ ਦੇ ਹਰੇਕ ਗੱਲ ਤੋਂ ਉੱਪਰ ਉੱਠ ਕੇ ਆਰਮੀ ਤੇ ਦੇਸ਼ ਦੇ ਲਈ ਇਕਜੁੱਟ ਹੋਣ ਦੀ ਜਿਹੜੀ ਇਹ ਇਹਨਾਂ ਨੇ ਨਵੀਂ ਪ੍ਰਥਾ ਚਲਾਈ ਹੈ, ਇਹ ਸਾਰੀ ਪ੍ਰਸ਼ੰਸਾ ਦੇ ਪਾਤਰ ਨੇ। ਕੱਲ੍ਹ ਕਾਂਗਰਸ ਜਾਂ ਅੱਜ ਅਕਾਲੀ ਦਲ ਵੀ, ਸਾਡੇ ਕੋਲ ਹਲਕਾ ਇੰਚਾਰਜ ਸਾਹਿਬ ਬੈਠੇ ਨੇ ਯਾਦਵਿੰਦਰ ਜੀ, ਜਾਂ ਹੋਰ ਜਿੰਨੇ ਲੋਕ ਨੇ, ਜਿੰਨੇ ਲੋਕ ਇਸ ਮੰਚ ਤੇ ਇਕਜੁੱਟਤਾ ਦਿਖਾ ਰਹੇ ਨੇ, ਇਸ ਦਾ ਆਰਮੀ ਦਾ ਵੀ ਜੋਸ਼ ਵਧੇਗਾ ਤੇ ਦੁਸ਼ਮਣ ਦੇਸ਼ ਜਿਹੜਾ ਹੈਗਾ ਉਹਨਾਂ ਦੇ ਉੱਪਰ ਵੀ ਇਹਦਾ ਬੜਾ ਇੱਕ ਇੰਪੈਕਟ ਪਊਗਾ ਕਿ ਸਾਰਾ ਦੇਸ਼ ਅੱਜ ਇਕੱਠਾ ਹੈ ਆਤੰਕਵਾਦ ਦੇ ਖਿਲਾਫ।
ਦੇਖੋ ਜੀ, ਪਿਛਲੇ ਦਿਨ ਹੀ ਜਿਹੜਾ ਪਹਿਲਗਾਮ ਵਿਖੇ ਅੱਤਵਾਦੀ ਹਮਲਾ ਹੋਇਆ, ਸਾਡੇ ਦੇਸ਼ ਦੇ ਲੋਕਾਂ ਦੀਆਂ ਜਾਨਾਂ ਨਿਹੱਥਿਆਂ ਦੀਆਂ ਗਈਆਂ ਨੇ। ਪਹਿਲਾਂ ਤਾਂ ਬੜੀ ਦੁੱਖ ਦੀ ਗੱਲ ਆ, ਅਸੀਂ ਉਹਨਾਂ ਨੂੰ ਸ਼ਰਧਾ ਸਤਿਕਾਰ ਵੀ ਭੇਟ ਕਰਦੇ ਹਾਂ। ਤੇ ਉਸ ਦੇ ਖਿਲਾਫ ਸਾਡੇ ਦੇਸ਼ ਨੇ ਬੜਾ ਉੱਦਮ ਕੀਤਾ, ਹੌਸਲਾ ਕੀਤਾ, ਆਪਣੇ ਦੇਸ਼ ਦੀ ਤਾਕਤ ਵੀ ਦਿਖਾਈ ਆ ਦੁਨੀਆ ਤੇ। ਸਾਡੇ ਦੇਸ਼ ਨੇ ਆਪਰੇਸ਼ਨ ਸਿੰਦੂਰ ਚਲਾ ਕੇ ਜਿੱਥੇ ਸਾਡੀ ਸੈਨਾ ਨੇ ਵਿਰੋਧੀਆਂ ਨੂੰ ਪਸਤ ਕੀਤਾ, ਤੇ ਪਾਕਿਸਤਾਨ ਨੂੰ ਦਿਖਾਤਾ ਕਿ ਹਿੰਦੁਸਤਾਨ ਬਹੁਤ ਵੱਡੀ ਪਾਵਰ ਬਣ ਚੁੱਕਿਆ ਤੇ ਉਹਨਾਂ ਦੇ ਜੋ ਵੀ ਅੱਤਵਾਦੀ ਟਿਕਾਣੇ ਸੀ, ਉਹਨਾਂ ਤੇ ਹਮਲਾ ਕਰਕੇ ਉਹਨਾਂ ਨੂੰ ਖਤਮ ਕੀਤਾ। ਸੋ ਬੜੀ ਚੰਗੀ ਗੱਲ ਆ, ਸਾਡੇ ਸਮੁੱਚੇ ਖੰਨੇ ਹਲਕੇ ਦੇ ਜਿੰਨੀਆਂ ਵੀ ਜਥੇਬੰਦੀਆਂ ਨੇ, ਰਾਜਨੀਤਿਕ ਪਾਰਟੀਆਂ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਾਂ ਵਪਾਰਕ ਜਥੇਬੰਦੀਆਂ ਨੇ, ਸਾਰਿਆਂ ਨੇ ਰਲ ਕੇ ਸਾਡੇ ਦੇਸ਼ ਦੇ ਸੈਨਾ ਦਾ ਹੌਸਲਾ ਵਧਾਉਣ ਵਾਸਤੇ ਤੇ ਦੇਸ਼ ਦੀ ਇਕਜੁੱਟਤਾ ਦਿਖਾਉਣ ਵਾਸਤੇ ਜੋ ਤਿਰੰਗਾ ਯਾਤਰਾ ਕੱਢੀ ਆ ਕੱਲ ਸ਼ਾਮ ਨੂੰ 5 ਵਜੇ, ਸਮੁੱਚਾ ਸ਼੍ਰੋਮਣੀ ਅਕਾਲੀ ਦਲ ਵੀ ਉਹ 'ਚ ਆਪਣੇ ਸਾਥੀਆਂ ਸਮੇਤ ਸ਼ਾਮਲ ਹੋਊਗਾ। ਇਸ ਯਾਤਰਾ ਨੂੰ ਅਸੀਂ ਵੱਧ ਚੜ੍ਹ ਕੇ ਸਾਰੇ ਏਕਤਾ ਦਾ ਸਬੂਤ ਵੀ ਦੇਵਾਂਗੇ ਤੇ ਦੇਸ਼ ਦੇ ਜੋ ਸਾਡੇ ਤਿਰੰਗੇ ਦੀ ਸ਼ਾਨ ਜੋ ਸਾਡੀ ਸੈਨਾ ਨੇ ਵਧਾਈ ਆ, ਉਹਦੇ ਮਾਣ 'ਚ ਅਸੀਂ ਸਾਰੇ ਸ਼ਹਿਰ 'ਚ ਯਾਤਰਾ ਕੱਢਾਂਗੇ ਤੇ ਸਾਡੇ ਦੇਸ਼ ਦਾ ਹੌਸਲਾ ਵੀ ਵਧੂਗਾ ਤੇ ਵਿਰੋਧੀਆਂ ਨੂੰ ਵੀ ਪਤਾ ਲੱਗੂਗਾ ਸਾਡਾ ਦੇਸ਼ ਇਕਜੁੱਟ ਹੈ ਤੇ ਅਸੀਂ ਅੱਤਵਾਦ ਦੇ ਖਿਲਾਫ ਸਾਰੇ ਇਕੱਠੇ।